ਪੰਜਾਬ ਦੀ ਸਿਆਸਤ ਦੇ ਵਿੱਚ ਅਮਰਿੰਦਰ ਸਿੰਘ Raja Warring ਨੂੰ ਲੈ ਕੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇੱਕ ਬਿਆਨਬਾਜ਼ੀ ਹੁੰਦੀ ਹੈ। ਅਮਰਿੰਦਰ ਸਿੰਘ Raja Warring ਨੂੰ ਕਾਫੀ ਲੋਕਾਂ ਦੀ ਨਿਰਾਸ਼ਾ ਜਿਹੜੀ ਉਹ ਝੇਲਣੀ ਪਈ। ਅੱਜ ਉਸੇ ਬਾਬਤ ਜਦੋਂ FIR ਦਰਜ ਹੁੰਦੀ ਹੈ ਰਾਜੇ ਵੜਿੰਗ ਦੇ ਉੱਤੇ, ਤੇ ਲੁਧਿਆਣਾ ਦੇ ਇੱਕ ਤੇਜ਼ ਤਰਾਰ ਲੀਡਰ ਔਰ ਸਾਥੀ ਅਮਰਿੰਦਰ ਸਿੰਘ Raja Warring ਦੇ ਸਿਮਰਜੀਤ ਸਿੰਘ Bains, ਸੋ ਉਹਨਾਂ ਦੀ ਇੱਕ ਪ੍ਰਤੀਕਿਰਿਆ ਆਈ ਹੈ। ਉਹਨਾਂ ਨੇ ਵੀ Raja Warring ਨੂੰ ਕਿਹਾ ਵੀ Raja Warring ਦੇ ਜਿਹੜੇ ਬੋਲ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਜਿਹਦੇ ਨਾਲ ਲੋਕਾਂ ਦੇ ਵਿੱਚ ਨਾਰਾਜ਼ਗੀ ਪਾਈ ਜਾਵੇ। ਉਹਨਾਂ ਨੇ ਕਿਹਾ ਵੀ ਰੰਗ ਦੋ ਹੀ ਹੁੰਦੇ ਨੇ, ਜਾਂ ਗੋਰਾ ਤੇ ਜਾਂ ਕਾਲਾ। ਔਰ ਜੇ ਗੱਲ ਕੀਤੀ ਗਈ ਹੈ ਅਮੀਰੀ ਤੇ ਗਰੀਬੀ ਦੀ, ਇਹ ਵੀ ਦੋ ਹੀ ਹੁੰਦੀਆਂ, ਅਮੀਰ ਜਾਂ ਗਰੀਬ। ਇੱਕ ਗੱਲ ਕੀਤੀ ਗਈ, ਉਹ ਕਹਿੰਦੇ ਜਾਂ ਜਨਰਲ ਲੋਕ ਹੁੰਦੇ ਨੇ ਜਾਂ ਐਸਸੀ ਭਾਈਚਾਰੇ ਦੇ ਲੋਕ ਹੁੰਦੇ ਨੇ। ਸੋ ਇਸੇ ਢੰਗ ਨਾਲ ਉਹਨਾਂ ਨੇ, ਸਿਮਰਜੀਤ ਸਿੰਘ Bains ਉਹਨਾਂ ਨੇ ਅਮਰਿੰਦਰ ਸਿੰਘ Raja Warring ਦੇ ਹੱਕ ਦੀ ਗੱਲ ਕੀਤੀ ਹੈ ਵੀ ਅਮਰਿੰਦਰ ਸਿੰਘ Raja Warring ਦੇ ਕੰਮ ਕਰਨ ਦੀ ਰਫ਼ਤਾਰ ਜਿਹੜੀ ਹੈ ਉਹ ਬਹੁਤ ਜ਼ਿਆਦਾ ਤੇਜ਼ ਹੈ ਔਰ ਬਹੁਤ ਐਨਰਜੈਟਿਕ ਢੰਗ ਦੇ ਨਾਲ ਉਹ ਕੰਮ ਕਰਦੇ ਨੇ, ਜਿਹੜੀ ਇਹ ਜੇ ਦੂਜੀ ਪਾਰਟੀਆਂ ਦੇ ਲੀਡਰਾਂ ਨੂੰ ਜਾਂ ਆਪਣੀ ਪਾਰਟੀਆਂ ਦੇ ਕਈ ਲੀਡਰ ਵੀ ਉਹਨਾਂ ਨੇ ਉਸ ਦੇ ਵਿੱਚ ਗੱਲ ਕੀਤੀ ਵੀ ਉਹਨਾਂ ਨੂੰ ਕੰਮ ਕਰਨ ਦਾ ਤਰੀਕਾ ਜਿਹੜਾ ਅਮਰਿੰਦਰ ਸਿੰਘ Raja Warring ਦਾ, ਇਹ ਕਿਤੇ ਕਿਤੇ ਪਸੰਦ ਨਹੀਂ ਆ ਰਿਹਾ। ਸੋ ਤਾਂ ਕਰਕੇ ਰਾਜੇ ਵੜਿੰਗ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾਂਦਾ ਹੈ ਔਰ ਉਹਨਾਂ ਦੀ ਕਾਰਿਆਸ਼ੈਲੀ ਦੇ ਉੱਤੇ ਜਿਹੜਾ ਸਵਾਲ ਉਠਾਏ ਜਾਂਦੇ ਆ। ਸੋ ਉਹਨਾਂ ਨੇ ਕਿਹਾ ਵੀ ਜਿਹੜੇ ਲੀਡਰ ਨੇ ਉਹ ਰਾਜੇ ਵੜਿੰਗ ਦੇ ਕੰਮ ਕਰਨ ਤੋਂ ਜ਼ਿਆਦਾ ਪਰੇਸ਼ਾਨ ਲੱਗਦੇ ਨੇ, ਤਾਂ ਕਰਕੇ ਉਹਨਾਂ ਦੇ ਉੱਪਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ। ਸਗੋਂ ਉਹਨਾਂ ਨੇ ਕਿਹਾ ਵੀ ਜਿਹੜੇ ਇਹ ਪੱਠੇ ਵੱਢਣ ਦੀ ਜਿਹੜੀ ਗੱਲ ਕੀਤੀ ਹੈ ਵੀ ਪੱਠੇ ਵੱਢਣ ਦਾ ਕੰਮ ਜਿਹੜਾ ਪੰਜਾਬ ਦੇ ਵਿੱਚ ਹੈ, ਖੇਤੀਬਾੜੀ ਨਾਲ ਜਿਹੜੇ ਸੰਬੰਧਿਤ ਲੋਕ ਨੇ, ਉਹ ਜੇ ਪੱਠੇ ਕੋਈ ਬੰਦਾ ਵੱਢ ਰਿਹਾ ਤੇ ਇੱਕ ਤਰ੍ਹਾਂ ਦਾ ਉਹ ਮਿਹਨਤਕਸ਼ ਲੋਕ ਨੇ, ਮਿਹਨਤ ਕਰਕੇ ਕਮਾਉਣ ਵਾਲੇ ਲੋਕ ਨੇ, ਮਿਹਨਤ ਕਰਕੇ ਖਾਣ ਵਾਲੇ ਲੋਕ ਨੇ। ਸੋ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਕਾਂਗਰਸ ਪਾਰਟੀ ਦੇ ਵੀ ਕਿਹਾ ਵੀ ਹਰ ਸਮਾਜ ਦੇ, ਹਰ ਕਿੱਤੇ ਦੇ ਲੋਕਾਂ ਨੂੰ ਜਿਹੜੀ ਹੈ ਕਾਂਗਰਸ ਪਾਰਟੀ ਨੇ ਗਲਵੱਕੜੀ 'ਚ ਲਿਆ ਔਰ ਉਹਨਾਂ ਨੂੰ ਪੰਜਾਬ ਦੀ ਨਹੀਂ, ਹਿੰਦੁਸਤਾਨ ਦੇ ਵਿੱਚ ਲੀਡਰ ਕਰਨ ਦਾ, ਲੀਡਰਸ਼ਿਪ ਕਰਨ ਦਾ ਜਿਹੜਾ ਮੌਕਾ ਦਿੱਤਾ ਔਰ ਏਡੇ ਵੱਡੇ ਵੱਡੇ ਜਿਹੜੇ ਉਹ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਨੇ ਜਿਹੜੇ ਪੈਦਾ ਕੀਤੇ ਨੇ ਔਰ ਉਹਨਾਂ ਨੇ ਕੋਈ ਜਾਤ ਪਾਤ ਨਹੀਂ ਦੇਖੀ, ਕੋਈ ਅਮੀਰ ਗਰੀਬ ਨਹੀਂ ਦੇਖੀ, ਕੋਈ ਗੋਰਾ ਕਾਲਾ ਰੰਗ ਨਹੀਂ ਦੇਖਿਆ। ਸੋ ਇਸੇ ਬਾਬਤ ਸਿਮਰਜੀਤ ਸਿੰਘ Bains ਨੇ ਰਾਜੇ ਵੜਿੰਗ ਦੇ ਹੱਕ ਦੀ ਗੱਲ ਕੀਤੀ ਹੈ, ਰਾਜੇ ਵੜਿੰਗ ਦੀ ਹਾਂ ਦੇ ਨਾਲ ਹਾਂ ਮਿਲਾਈ ਹੈ। ਸਿਮਰਜੀਤ ਸਿੰਘ Bains ਉਹਨਾਂ ਦਾ ਇਹ ਵੀ ਕਹਿਣਾ ਵੀ ਮਾਫੀ ਤੋਂ ਉੱਪਰ ਕੁਝ ਨਹੀਂ ਹੁੰਦਾ। ਹਾਲਾਂਕਿ ਰਾਜੇ ਵੜਿੰਗ ਉਹਨਾਂ ਨੇ ਇਸ ਦੀ ਜਿਹੜੀ ਸ਼ਬਦਾਵਲੀ ਬੋਲੀ ਗਈ ਹੈ, ਉਸ ਉੱਤੇ ਮਾਫੀ ਵੀ ਮੰਗ ਲਈ ਹੈ। ਸੋ ਮਾਫੀ ਤੋਂ ਉੱਪਰ ਕੁਝ ਨਹੀਂ ਹੁੰਦਾ, ਇਹ ਵੀ ਉਹਨਾਂ ਨੇ ਗੱਲ ਕੀਤੀ। ਦਿਓ ਕਮੈਂਟਾਂ ਦੇ ਵਿੱਚ ਰਾਏ ਵੀ ਸਿਮਰਜੀਤ ਸਿੰਘ Bains ਦੀਆਂ ਗੱਲਾਂ ਤੋਂ ਤੁਸੀਂ ਕਿੰਨੇ ਕੁ ਸਹਿਮਤ ਹੋ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਜਿਹੜਾ ਇੱਕ ਇਸ਼ੂ ਚੱਲ ਰਿਹਾ ਸਰਦਾਰ ਅਮਰਿੰਦਰ ਸਿੰਘ Raja Warring, ਤਾਂ ਉਹਦੇ ਵਾਸਤੇ ਗੱਲ ਕਰਨ ਲਈ ਲਾਈਵ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਪੇਸ਼ ਹੋਇਆ।
ਸੋ Raja Warring ਹੋਰਾਂ ਨੇ ਜਿਹੜੀ ਗੱਲ ਕੀਤੀ ਆ, ਜਿਹੜੀ ਗੱਲ ਉਹਨਾਂ ਨੇ ਕਹੀ ਆ, ਉਹਦਾ ਸੰਦਰਭ ਕੀ ਆ? ਕਿਉਂਕਿ ਮੈਂ ਵੀ ਤਰਨ ਤਾਰਨ ਰਿਹਾ, ਮੈਂ ਉਹਨਾਂ ਦੀਆਂ ਚੁਣਾਵੀ ਰੈਲੀਆਂ ਦੇ ਵਿੱਚ ਉਹਨਾਂ ਨੂੰ ਲਾਈਵ ਸੁਣਿਆ, ਤੁਸੀਂ ਵੀਡੀਓ ਤੇ ਦੇਖਿਆ ਸੁਣਿਆ। ਉਹਨਾਂ ਨੇ ਕਿਹਾ ਵੀ ਕਾਂਗਰਸ ਪਾਰਟੀ ਸਿੱਖਾਂ ਨੂੰ ਕਿੰਨਾ ਪਿਆਰ ਕਰਦੀ ਹੈ, ਦਲਿਤ ਨੂੰ ਕਿੰਨਾ ਪਿਆਰ ਕਰਦੀ ਹੈ, ਗਰੀਬ ਨੂੰ ਕਿੰਨਾ ਪਿਆਰ ਕਰਦੀ ਹੈ, ਮਿਹਨਤਕਸ਼ ਨੂੰ ਕਿੰਨਾ ਪਿਆਰ ਕਰਦੀ ਹੈ। ਉਹਨਾਂ ਦਾ ਸੰਦਰਭ ਇਹ ਸੀਗਾ, ਕਾਂਗਰਸ ਪਾਰਟੀ ਨੇ ਸਰਦਾਰ ਬੂਟਾ ਸਿੰਘ ਦੇ ਗੋਰਾ ਜਾਂ ਕਾਲਾ ਰੰਗ ਨਹੀਂ ਦੇਖਿਆ। ਜੇ ਉਹਨਾਂ ਨੇ ਕਾਲਾ ਕਿਹਾ ਤੇ ਗੋਰਾ ਜਾਂ ਕਾਲੇ ਦਾ ਭਿੰਨ ਭੇਦ ਨਹੀਂ ਕੀਤਾ, ਅਮੀਰ ਤੇ ਗਰੀਬ ਦਾ ਭਿੰਨ ਭੇਦ ਨਹੀਂ ਕੀਤਾ, ਜਾਤ ਪਾਤ ਦਾ ਭਿੰਨ ਭੇਦ ਨਹੀਂ ਕੀਤਾ, ਊਚ ਤੇ ਨੀਚ ਦਾ ਭਿੰਨ ਭੇਦ ਨਹੀਂ ਕੀਤਾ। ਪਰ ਅਫਸੋਸ ਆ, ਕੁਝ ਉਹ ਲੋਕ ਜਿਹੜੇ ਅਮਰਿੰਦਰ ਸਿੰਘ Raja Warring ਦੀ ਕਾਰਜਸ਼ੈਲੀ, Raja Warring ਦੇ ਕੰਮ ਕਰਨ ਦੇ ਤੌਰ ਤਰੀਕੇ ਤੋਂ, ਉਹਨਾਂ ਦੇ ਕੰਮ ਦੀ ਰਫ਼ਤਾਰ ਤੋਂ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦੇ ਆ, ਸੁਰੱਖਿਅਤ ਮਹਿਸੂਸ ਕਰਦੇ ਆ। ਸੋ ਉਹਨਾਂ ਨੇ ਇਹ ਕਹੀਏ ਵੀ ਉਲਟ ਪਾਸੇ ਨੂੰ ਗੱਲ ਤੋਰਨ ਦਾ ਯਤਨ ਕਰ ਲਿਆ। ਉਲਟ ਪਾਸੇ ਦਾ ਮਤਲਬ, ਜੇ ਕਿਸੇ ਦੇ ਦਿਲ ਮਨ ਨੂੰ ਠੇਸ ਪਹੁੰਚੀ ਤਾਂ ਸਰਦਾਰ ਅਮਰਿੰਦਰ ਸਿੰਘ Raja Warring ਨੇ ਪਬਲਿਕਲੀ ਮਾਫੀ ਮੰਗੀ। ਇਹ ਕਹਿ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ, ਇਸ ਕੌਮ ਦੀਆਂ ਜੁੱਤੀਆਂ ਵੀ ਆਪਣੇ ਸਿਰ ਤੇ ਰੱਖ ਲਈਏ ਤਾਂ ਵੀ ਅਸੀਂ ਆਪਣੇ ਗੁਰੂ ਦੇ ਜਿਹੜੇ ਕਹੇ ਹੋਏ ਵਚਨ ਹੈਗੇ ਆ, ਉਹ ਸਤਿਕਾਰ ਤੇ ਇੱਜ਼ਤ ਮਾਣ ਇਸ ਕੌਮ ਵਾਸਤੇ। ਤਾਂ ਫਿਰ ਵੀ ਜਿਹੜੇ ਲੋਕ ਨਹੀਂ ਬਾਜ ਆਉਂਦੇ, ਜਿਨ੍ਹਾਂ ਨੂੰ Raja Warring ਇਹ ਕਹਿ ਲਈਏ ਆਪਣੇ ਰਾਜਨੀਤਿਕ ਭਵਿੱਖ ਵਾਸਤੇ ਖਤਰਾ ਮਹਿਸੂਸ ਹੁੰਦਾ ਨਾ, ਤੇ ਉਹ ਨਹੀਂ ਹਟੇ। ਮੇਰਾ ਖਿਆਲ ਸਾਡੀ ਪਾਰਟੀ ਦੇ ਸਾਬਕਾ ਵਿਧਾਇਕ ਕੁਲਦੀਪ ਵੈਦ ਜੀ ਹੋਰਾਂ ਨੇ ਸਰਦਾਰ ਬੂਟਾ ਸਿੰਘ ਹੋਰਾਂ ਦੇ ਫੈਮਿਲੀ ਦੇ ਨਾਲ ਸੰਪਰਕ ਵੀ ਕੀਤਾ। ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀਆਂ ਗੱਲਾਂ ਜੋ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਦੇ ਨਾਲ ਸਾਂਝੀਆਂ ਹੋਈਆਂ, ਉਹ ਵੀ ਉਹਨਾਂ ਨੇ ਪੀਸੀ ਦੇ ਦੌਰਾਨ ਸਾਂਝੀਆਂ ਕੀਤੀਆਂ ਤੇ ਅੱਜ FIR ਦਰਜ ਕਰ ਦਿੱਤਾ ਗਿਆ। ਸਿਰਫ ਤੇ ਸਿਰਫ ਬਾਈ ਇਲੈਕਸ਼ਨ ਤਰਨ ਤਾਰਨ, ਉੱਥੇ ਅਸੀਂ ਬਾਜੀ ਮਾਰ ਜਾਈਏ। ਸਾਰੀਆਂ ਪਾਰਟੀਆਂ ਰਲੀਆਂ ਹੋਈਆਂ ਨੇ, ਚਾਹੇ ਉਹ ਰੂਲਿੰਗ ਪਾਰਟੀ ਆ, ਉਹ ਅਕਾਲੀ ਦਲ ਆ, ਉਹ BJP ਆ, ਸਾਰਿਆਂ ਦਾ ਇੱਕੋ ਹੀ ਜ਼ੋਰ ਲੱਗਿਆ ਹੈ ਯਾਰ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਅਰ ਮਾਨਸ ਕੀ ਜਾਤ ਸਭ ਏਕੋ ਪਹਿਚਾਨ। ਉਹ ਸੁਣ ਤਾਂ ਲਓ ਉਹਨੇ ਕਿਹਾ ਕੀ ਹੈ, ਕਿਹੜੇ ਸੰਦਰਭ ਦੇ ਵਿੱਚ ਗੱਲ ਕੀਤੀ ਹੈ, ਗੋਰਾ ਤੇ ਕਾਲਾ।
ਅਮੀਰ ਤੇ ਗਰੀਬ, ਜਨਰਲ ਤੇ ਦਲਿਤ। ਉਹਨੇ ਇਹ ਆਪਣੀ ਪਾਰਟੀ ਦੀ ਵਡਿਆਈ ਕੀਤੀ ਹੈ ਵੀ ਉਹਨਾਂ ਨੇ ਨਹੀਂ ਦੇਖਿਆ ਵੀ ਸਰਦਾਰ ਬੂਟਾ ਸਿੰਘ ਜੀ ਮਿਹਨਤਕਸ਼ ਸਨ। ਪੱਠੇ ਪਾਉਣ ਦਾ ਮਤਲਬ, ਡੰਗਰਾਂ ਨੂੰ ਪੱਠੇ ਪਾਉਣ ਦਾ ਮਤਲਬ, ਜਿਹੜਾ ਬੰਦਾ ਪੇਂਡੂ ਪਿੱਠ ਭੂਮੀ ਦੇ ਵਿੱਚੋਂ ਆ, ਜਿਹਦਾ ਪਿਛੋਕੜ ਪਿੰਡਾਂ ਦੇ ਨਾਲ ਜੁੜਿਆ ਹੋਇਆ, ਉਹ ਹਰੇਕ ਨੇ ਪੱਠੇ ਪਾਏ ਹੀ ਆ। ਤੇ ਇਹਦੇ 'ਚ ਕੋਈ ਆਪੱਤੀਜਨਕ ਗੱਲ ਤਾਂ ਨਹੀਂ ਹੈਗੀ। ਤਾਂ ਮੇਰੀ ਸਾਰੇ ਦਲਿਤ ਭਾਈਚਾਰੇ ਦੇ ਸਤਿਕਾਰਯੋਗ ਦੋਸਤਾਂ ਨੂੰ ਅਪੀਲ ਤੇ ਬੇਨਤੀ ਹੈ, ਕਿਸੇ ਦੇ ਮਗਰ ਨਾ ਲੱਗੋ। ਜਿਹੜਾ ਬੰਦਾ ਲੋਕਾਂ ਵਾਸਤੇ ਤੁਰਿਆ ਫਿਰਦਾ ਨਾ, ਲੋਕਾਂ ਦੀ ਲੜਾਈ ਲੜਦਾ, ਇਹ ਦਸਤੂਰ ਆ, ਇਹ ਰਿਵਾਜ ਪੈ ਗਿਆ ਕਿ ਉਹਨੂੰ ਸਿੱਟਣਾ ਕਿਵੇਂ ਆ, ਉਹਨੂੰ ਡੇਗਣਾ ਕਿਵੇਂ ਆ। ਅੱਜ ਰਾਜੇ ਵੜਿੰਗ ਦੇ ਮਗਰ ਸਿਰਫ ਤੇ ਸਿਰਫ ਉਹ ਲੋਕ ਜਿਹੜੇ ਰਾਜੇ ਵੜਿੰਗ ਦੀ ਕੰਮ ਦੀ ਰਫ਼ਤਾਰ ਤੋਂ ਡਰਦੇ ਆ, ਰਾਜੇ ਵੜਿੰਗ ਦੇ ਕੰਮ ਦੇ ਸਟਾਈਲ ਤੋਂ ਡਰਦੇ ਆ, ਚਾਹੇ ਉਹ ਦੂਸਰੀਆਂ ਪਾਰਟੀਆਂ ਦੇ ਲੋਕ ਆ, ਕੁਝ ਆਪਣੀ ਪਾਰਟੀ ਦੇ ਮਿੱਤਰ ਸੱਜਣ ਵੀ ਹੈਗੇ ਆ ਜਿਹੜੇ ਨਹੀਂ ਚਾਹੁੰਦੇ। ਸੋ ਮੈਂ ਫੇਰ ਕਹੂੰਗਾ ਕਿ ਰੰਗਰੇਟੇ ਗੁਰੂ ਕੇ ਬੇਟੇ, ਅਦਬ ਤੇ ਸਤਿਕਾਰ ਹਮੇਸ਼ਾ ਕਾਂਗਰਸ ਪਾਰਟੀ ਨੇ ਦਿੱਤਾ, ਇੰਡੀਵਿਜੂਅਲੀ ਕਾਂਗਰਸ ਦੇ ਹਰ ਲੀਡਰ ਨੇ ਦਿੱਤਾ ਤੇ ਦਿੰਦੇ ਵੀ ਰਵਾਂਗੇ। ਹਾਂ, ਜੇ ਕਿਸੇ ਨੂੰ ਇਹ ਗੱਲ ਵੀ ਮਾੜੀ ਲੱਗੀ ਆ ਤੇ ਮਾਫੀ ਦੇ ਉੱਤੇ ਤਾਂ ਕੁਝ ਨਹੀਂ ਹੈਗਾ, ਮਾਫੀ ਮੰਗ ਲਈ, ਪਬਲਿਕਲੀ ਮਾਫੀ ਮੰਗ ਲਈ। ਇੱਥੋਂ ਤੱਕ ਕਹਿਤਾ ਕਿ ਅਸੀਂ ਰੰਗਰੇਟੇ ਗੁਰੂ ਕੇ ਬੇਟੇ ਕੌਮ ਦੇ ਜੋੜੇ ਵੀ ਆਪਣੇ ਸਿਰ ਤੇ ਧਰ ਲਈਏ, ਤਾਂ ਵੀ ਅਸੀਂ ਗੁਰੂ ਦੇ ਜਿਹੜੇ ਕਹੇ ਹੋਏ ਬਚਨ ਤਾਂ ਅਸੀਂ ਉਹਨਾਂ ਦਾ ਮਾਣ ਤੇ ਸਤਿਕਾਰ ਜੋੜੇ ਸਿਰ ਤੇ ਧਰ ਕੇ ਵੀ ਨਹੀਂ ਭਾਈ ਦੇ ਸਕਦੇ। ਜਿੱਡੀ ਉਪਮਾ, ਜਿੱਡਾ ਸਤਿਕਾਰ ਸਾਡੇ ਗੁਰੂ ਨੇ ਇਸ ਕੌਮ ਨੂੰ ਦਿੱਤਾ। ਸੋ ਮੇਰੀ ਸਨਿਮਰ ਬੇਨਤੀ ਹੈਗੀ ਆ, ਖੰਭਾਂ ਦੀਆਂ ਡਾਰਾਂ ਮਗਰ ਨਾ ਲੱਗੋ। ਸੱਚਾਈ ਜਾਣ ਕੇ ਕਿ ਸੱਚਾਈ ਕੀ ਹੈ, ਸੁਣ ਲਓ ਤੁਸੀਂ, 20 ਵਾਰੀ ਸਟੇਟਮੈਂਟ ਸੁਣ ਲਓ, ਸੱਚਾਈ ਜਾਣ ਕੇ ਫਿਰ ਕਿਸੇ ਗੱਲ ਦੇ ਉੱਤੇ ਕੋਈ ਵਿਚਾਰ ਮੰਥਨ। ਇੱਕ ਸਾਡੇ ਪੱਤਰਕਾਰ ਸੀਨੀਅਰ ਦੋਸਤ, ਸੀਨੀਅਰ ਪੱਤਰਕਾਰ ਦੋਸਤ ਹੈਗੇ ਆ, ਵਿਸ਼ਲੇਸ਼ਕ ਹੈਗੇ ਆ ਮਿੰਟੂ ਗੁਰਸਰੀਆ, ਮੈਂ ਉਹਨਾਂ ਦੀ ਪੋਸਟ ਪੜ੍ਹ ਰਿਹਾ ਸੀਗਾ ਤੇ ਉਹਨਾਂ ਨੇ ਬਾਕਮਾਲ ਲਿਖੀਆਂ ਗੱਲਾਂ ਆਪਣੀ ਪੋਸਟ ਦੇ ਵਿੱਚ। ਹੁਣ ਇੱਕ ਨਿਰਪੱਖ ਜਰਨਲਿਸਟ ਔਰ ਵਿਸ਼ਲੇਸ਼ਕ ਜਿਹੜਾ ਅਹਿਮ ਮੁੱਦਿਆਂ ਦੇ ਉੱਤੇ, ਕਰੰਟ ਇਸ਼ੂਜ਼ ਦੇ ਉੱਤੇ ਰੋਜ਼ ਮੰਥਨ ਕਰਦੇ ਆ, ਰੋਜ਼ ਆਪਣੇ ਵਿਚਾਰ ਦਿੰਦੇ ਆ, ਕਿਸੇ ਪੱਤਰਕਾਰ, ਕਿਸੇ ਜੀਨੀਅਸ, ਕਿਸੇ ਬੁੱਧੀਜੀਵੀ ਦੇ ਨਾਲ ਤੁਸੀਂ ਗੱਲ ਕਰਕੇ ਦੇਖ ਲਓ, ਹਰ ਬੰਦਾ ਇਹ ਮਹਿਸੂਸ ਕਰ ਰਿਹਾ ਕਿ ਇਹ ਗਲਤ ਹੋ ਰਿਹਾ, ਇਹ ਪੰਜਾਬ ਦੇ ਅੰਦਰ ਗਲਤ ਪ੍ਰਥਾ ਪਾਈ ਜਾ ਰਹੀ ਹੈ। ਫਿਰਕੂ ਸਾਡਾ ਜਿਹੜਾ ਕਮਿਊਨਲ ਹਾਰਮਨੀ ਆ, ਉਹਦੇ 'ਚ ਤਰੇੜ ਪਾਉਣ ਵਾਸਤੇ, ਰਾਜਨੀਤਿਕ ਤੌਰ ਤੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਜਿਹੜੇ ਲੋਕ ਲੱਗੇ ਹੋਏ ਆ, ਉਹਨਾਂ ਦੀਆਂ ਚਾਲਾਂ ਆਪਾਂ ਨੂੰ ਸਮਝ ਲੈਣੀਆਂ ਚਾਹੀਦੀਆਂ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਬਾਜ਼ ਆ ਜਾਓ, ਬਾਜ ਆ ਜਾਓ ਇਹਨਾਂ ਗੱਲਾਂ ਤੋਂ, ਕੁਛ ਨਹੀਂ ਪਿਆ ਇਹਨਾਂ ਗੱਲਾਂ ਦੇ ਉੱਤੇ। ਤੁਸੀਂ ਕਿਸੇ ਦੀ ਕੰਮ ਵਾਲੀ ਲਕੀਰ ਰਬ ਕਰਨ ਦੇ ਉੱਤੇ, ਮਿਟੇਣ ਦੇ ਉੱਤੇ ਜਿੰਨਾ ਜ਼ੋਰ ਲਾ ਰਹੇ ਹੋ, ਤੁਸੀਂ ਭਾਈ ਕੰਮ ਕਰਕੇ ਆਪਣੀ ਲਕੀਰ ਲੰਬੀ ਕਰੋ। ਤੁਸੀਂ ਜਿਹੜਾ ਮਿਟੇਣ ਤੇ ਜ਼ੋਰ ਲਾਉਣ ਲੱਗੇ ਹੋ, ਇਹ ਮਿਟਣੀ ਤੇ ਨਹੀਂ ਹੈਗੀ। ਇਹ ਤਾਂ ਬਾਬੇ ਦੀ ਕਿਰਪਾ ਨਾਲ ਦਿਨੋਂ ਦਿਨ ਹੋਊਗੀ ਲੰਬੀ। ਤੇ ਤੁਹਾਡੇ ਵਾਲੀ ਲਕੀਰ ਜਿਹੜੀ ਛੋਟੀ ਆ, ਜੇ ਇਹੀ ਕਰਤੂਤਾਂ ਤੁਹਾਡੀਆਂ ਰਹੀਆਂ ਤੇ ਇਹ ਛੋਟੀ ਲਕੀਰ ਵੀ ਸਮਾਪਤ ਹੋ ਜਾਣੀ ਹੈ।